ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਅੱਜ ਤੁਹਾਡੇ ਵਾਸਤੇ ਬਿਲਕੁਲ ਵੱਖਰੀ ਜਿਹੀ ਚੀਜ਼ ਲੈ ਕੇ ਆਏ, ਪਹਿਲੀ ਵਾਰੀ ਐਡ ਕਰਨੀ। ਬਾਈ ਨੇ ਆਪਾਂ ਨੂੰ ਭੇਜੀ ਐਡ ਕਰਨ ਵਾਸਤੇ। ਬਾਈ ਜੀ, ਜਿੱਪ ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਗੇਅਰ ਦੇ ਵਿੱਚ ਆ। ਬਾਕੀ ਬਾਹਲੀ ਆਪਾਂ ਨੂੰ ਨੌਲੇਜ ਹੈ ਨਹੀਂ। ਨੰਬਰ ਬਾਈ ਦਾ ਆਪਣਾ ਸਕਰੀਨ ਉੱਪਰ ਚੱਲ ਰਿਹਾ, ਜੇ ਕਿਸੇ ਵੀਰ ਨੇ ਕੋਈ ਜਾਣਕਾਰੀ ਲੈਣੀ ਹੈ ਇਹਦੇ ਬਾਰੇ। ਟਾਟਾ ਦਾ ਏ ਸੀ ਈ ਦੋ ਹਜ਼ਾਰ ਬਾਰਾਂ ਮਾਡਲ, ਕਪੂਰਥਲੇ ਦਾ ਨੰਬਰ ਆ, ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਤੇ ਮੋਗੇ ਏਰੀਏ ਦੇ ਵਿੱਚ ਖੜੀ। ਇਹਦੀ ਆਪਾਂ ਨੂੰ ਵੀਰੇ ਬਾਹਲੀ ਜਾਣਕਾਰੀ ਹੈ ਨਹੀਂ ਗੀ। ਜੇ ਕਿਸੇ ਨੇ ਕੋਈ ਇਹਨੂੰ ਇਹਦੇ ਬਾਰੇ ਨੌਲੇਜ ਆ, ਕੋਈ ਖਰੀਦਣਾ ਚਾਹੁੰਦਾ ਤਾਂ ਨੰਬਰ ਬਾਈ ਦਾ ਸਕਰੀਨ ਉੱਪਰ ਚੱਲ ਰਿਹਾ ਤੇ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਜਿਹੜਾ ਰੇਟ ਬਾਈ ਨੇ ਮੰਗਿਆ, ਮੌਕੇ ਤੇ ਮਾਨਤਾਨ ਹੋ ਜੂ। ਆਪਾਂ ਤਾਂ ਤੁਹਾਨੂੰ ਫੋਟੋਆਂ ਦਾ ਦੇਖ ਕੇ ਅੰਦਾਜ਼ੇ ਨਾਲ ਇਹ ਕਹਿ ਸਕਦੇ ਹਾਂ ਬਹੁਤ ਵਧੀਆ ਸਾਫ਼ ਆ, ਬਾਈ ਨੇ ਦੱਸਿਆ। Engine gear ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਬਾਡੀ ਬੂਡੀ ਵਧੀਆ ਲੱਗੀ ਆ। ਜੇ ਕਿਸੇ ਵੀਰ ਨੇ ਖਰੀਦਣੀ ਆ ਤਾਂ ਜਲਦੀ ਤੋਂ ਜਲਦੀ ਕਰੋ ਬਾਈ ਨਾਲ ਸੰਪਰਕ ਜੀ। ਅਗਲਾ ਆ ਗਿਆ ਜੀ ਤਰਵੰਜਾ ਦਸ, ਬਿਲਕੁਲ ਨਵੇਂ ਟਾਇਰਾਂ ਦੇ ਵਿੱਚ, ਪੰਜਾਬ ਨੰਬਰ ਹੈ ਤੇ ਕਾਲੇ ਢਿੱਡ ਵਾਲਾ, ਜਿਹਦੀ ਬਹੁਤ ਜ਼ਿਆਦਾ ਡਿਮਾਂਡ ਆ। ਰੇਟ ਬਾਈ ਨੇ ਪੰਜ ਲੱਖ ਤੇ ਤੀਹ ਹਜ਼ਾਰ ਰੁਪਈਆ ਮੰਗਿਆ, ਬਾਕੀ ਮੌਕੇ ਤੇ ਮਾਨਤਾਨ ਹੋਊ ਜੀ। ਇਹ ਬਾਈ ਦਾ ਸਕਰੀਨ ਉੱਪਰ ਨੰਬਰ ਚੱਲ ਰਿਹਾ। Three speed double clutch reverse P T O, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਟਰੈਕਟਰ ਦੇ। ਨਾਭਾ ਏਰੀਏ ਦੇ ਵਿੱਚ ਟਰੈਕਟਰ ਖੜਾ, ਬਹੁਤ ਸਾਫ ਸੁਥਰਾ, ਕਿਤੇ ਰੰਗ ਨਹੀਂ ਵੱਜਿਆ ਹੋਇਆ। ਸਾਰਾ tractor A to Z original ਆ, ਬਹੁਤ ਹੀ ਘੱਟ ਚੱਲਿਆ ਹੋਇਆ। ਘਰੇ ਵਾਹੀ ਤੇ ਜ਼ਿਮੀਂਦਾਰ ਘਰੇ ਟਰੈਕਟਰ ਹੈ ਜੀ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਜੌਂਡੀਅਰ ਤਰਵੰਜਾ ਦਸ ਤੇ ਬਾਈ ਨਾਲ ਗੱਲਬਾਤ ਕਰਕੇ ਟਰੈਕਟਰ ਤੇ ਖਰੀਦ ਸਕਦੇ ਹੋ। ਬਾਕੀ ਰੇਟ ਦਾ ਮੌਕੇ ਤੇ ਤੁਹਾਡਾ ਮਾਨਤਾਨ ਹੋ ਜੂ। ਜੇ ਕਿਸੇ ਵੀਰ ਨੇ ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਬਾਈ ਨਾਲ ਸੰਪਰਕ।